ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਟਾਈਮ ਹੋ ਗਿਆ ਜੀ ਮਾਰਨਿੰਗ ਦਾ ਟਾਈਮ ਤੇ ਸੱਤ ਵੱਜ ਗਏ ਤੇ ਮੈਂ ਕਰਕੇ ਹਟੀ ਹਾਂ ਸਬਜ਼ੀ ਦੀ ਚੀਰਾ ਚਰਾਈ। ਬਣਾਉਣੇ ਆ ਆਪਾਂ ਭਿੰਡੀ, ਅੱਜ ਕਰਾਂਗੇ ਭਿੰਡੀ ਫਰਾਈ, ਬਣਾਉਣੇ ਆ ਭਿੰਡੀ ਦੀ ਸਬਜ਼ੀ। ਤੇ ਮੰਮੀ ਲਾਈ ਜਾਂਦੇ ਆ ਜੀ ਝਾੜੂ ਤੇ ਉਧਰੋਂ ਮਸ਼ੀਨ 'ਚ ਮੈਂ ਕੱਪੜੇ ਦਿੱਤੇ ਪਾ, ਮਸ਼ੀਨ 'ਚ ਦਿੱਤੇ ਉਹ ਗਏ ਧੋਤੇ ਬਸ ਲਗਭਗ। ਤੇ ਆਹ ਖੜਾ ਆਪਣਾ ਕੂਲਰ। ਤੇ ਲਓ ਜੀ, ਮੰਮੀ ਕੱਢੀ ਜਾਂਦੇ ਰੇਤਾ। ਕੱਲ ਹਨੇਰੀ ਆਈ ਸੀ, ਬਸ ਸਾਰਾ ਦਿਨ ਹੀ ਚੱਲੀ ਜਾਂਦੀ ਆ, ਹੁਣ ਤਾਂ ਰੋਜ਼ ਦਾ ਕੰਮ ਹੀ ਹੋ ਰਿਹਾ ਰੱਬ ਦਾ। ਤੇ ਲਓ ਜੀ, ਆਪਾਂ ਬਣਾ ਲਈਏ ਸਬਜ਼ੀ। ਤੇ ਬਾਕੀ ਸਾਰੇ ਜਣਿਆਂ ਨੂੰ ਫੇਰ ਉਹ ਹੈ ਜੀ, ਜਿਹੜੇ ਵੀ ਪਹਿਲੀ ਵਾਰ ਵੀਡੀਓ ਦੇਖਦੇ ਆ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਅੱਗੇ ਦੀ ਅੱਗੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਆ ਕਰੋ ਤਾਂ ਕਿ ਆਪਣੇ ਹਜ਼ਾਰ ਸਬਸਕ੍ਰਾਈਬਰ ਜਲਦੀ ਤੋਂ ਜਲਦੀ ਕੰਪਲੀਟ ਹੋ ਜਾਣ ਤੇ ਆਪਣਾ ਵਾਚ ਟਾਈਮ ਪੂਰਾ ਹੋ ਜਾਏ। ਸਾਰੇ ਜਾਣੇ ਵੀਡੀਓ ਨੂੰ ਪੂਰਾ ਦੇਖਿਆ ਕਰੋ ਤੇ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ ਜੀ। ਪਲੀਜ਼ ਸਾਰੇ ਜਣੇ ਜਰੂਰ ਸਪੋਰਟ ਕਰੋ ਸਾਨੂੰ। ਤੇ ਚਲੋ ਜੀ, ਬਣਾ ਲਾਂ ਮੈਂ ਸਬਜ਼ੀ, ਫਿਰ ਜਸ਼ਨ ਦੇ ਡੈਡੀ ਜਾਣਗੇ, ਅੱਠ ਪੌਣੇ ਅੱਠ ਜਾਣਗੇ ਤੇ ਆਪਣੇ ਕੋਲੇ ਪੌਣਾ ਘੰਟਾ ਹੈ। ਰੱਬ ਨੇ ਲਹੂ ਪੀ ਰੱਖਿਆ ਜੀ, ਹਨੇਰੀ ਛੱਡਦਾ ਤੇ ਐਂ ਉੜਦਾ ਰੇਤਾ। ਲੋ ਜੀ, ਆਪਾਂ ਬਣਾਉਣ ਲੱਗ ਗਏ ਭਿੰਡੀਆਂ, ਫਿਰ ਗੁੰਨੂਗੀ ਮੈਂ ਆਟਾ। ਗਰਮੀ ਹੈ ਜੀ, ਤੜਕੇ ਦਾ ਨਾਲੇ ਤਾਂ ਹਵਾ ਚੱਲਦੀ ਹੈ, ਨਾਲੇ ਗਰਮੀ ਹੈ, ਕਰੀਏ ਕੀ? ਹੋਰ ਹੀ ਹੋਇਆ ਪਿਆ ਮੌਸਮ, ਹੁਮਸ ਹੀ ਹੋਈ ਪਈ।
ਲਓ ਜੀ, ਗੰਢਿਆਂ ਦਾ ਪਾਣੀ ਜਮਾ ਗਿਆ ਸੁੱਕ ਤੇ ਹੁਣ ਪਾਵਾਂਗੇ ਭਿੰਡੀਆਂ ਆਪਾਂ, ਕਿਉਂਕਿ ਆਏ ਆ ਜੇ ਆਪਾਂ ਐ ਇਕੱਠਾ ਪਾ ਦਈਏ ਇਹ ਦੋਨੇ ਚੀਜ਼ਾਂ ਮਿਕਸ, ਫਿਰ ਨਾ ਹੋਰ ਹੀ ਲਾਲਾਂ ਜਿਹੀਆਂ ਛੱਡਣ ਲੱਗ ਜਾਂਦੀਆਂ। ਤੇ ਹੁਣ ਇਹ ਕੈਰੀ ਕੈਰੀ ਪਈ ਰਹੂਗੀ ਭਿੰਡੀ। ਲਓ ਜੀ, ਸਬਜ਼ੀ ਹੋ ਗਈ ਆਪਣੀ ਰੈਡੀ। ਜੇ ਕਹਿੰਦੇ ਵੀ ਆਹ ਵੀ ਜਿਹੜੀਆਂ ਆਹ ਲਾਲਾਂ ਜਿਹੀਆਂ ਬਣ ਜਾਂਦੀਆਂ, ਕਹਿੰਦੇ ਵੀ ਜੇ ਨਾ ਇਹ ਸਹੀ ਹੋਣ, ਕਹਿੰਦੇ ਮੰਮੀ ਕਹਿੰਦੇ ਹੁੰਦੇ, ਕਹਿੰਦੇ ਥੋੜ੍ਹਾ ਜਿਹਾ ਨਿੰਬੂ ਪਾ ਦੇ ਵਿੱਚ, ਨਿੰਬੂ ਨਿਚੋੜ ਦੇ ਥੋੜ੍ਹਾ ਜਿਹਾ, ਤੇ ਉਹਦੇ ਨਾਲ ਸਹੀ ਹੋ ਜਾਂਦੇ। ਤੇ ਬਸ ਆਪਣੀ ਸਬਜ਼ੀ ਤਾਂ ਬਣੀ ਗਈ ਲਗਭਗ, ਇਹ ਤਾਂ ਸਹੀ ਹੋ ਜਾਣੀਆਂ ਥੱਲੇ ਲਾਏ ਤਾਂ। ਚਲੋ ਜੀ, ਹੁਣ ਆਪਾਂ ਗੁੰਨ ਲਈਏ ਆਟਾ। ਕੜਾਹੀ ਦਾ ਆਪਣੀ ਦਾ ਕੀ ਹਾਲ ਹੋ ਗਿਆ। ਲਓ ਜੀ, ਸਬਜ਼ੀ ਹੋ ਗਈ ਰੈਡੀ ਆਪਣੀ। ਲਓ ਜੀ, ਜਸ਼ਨ ਦੇ ਡੈਡੀ ਵਗ ਗਏ, ਰੋਟੀ ਰੋਟੀ ਬਣਾ ਲਈ ਸੀ ਉਹਨਾਂ ਦੀ ਤੇ ਮੈਂ ਲੱਗ ਗਈ ਪੋਚਾ ਲਾਉਣ। ਬਿੱਡਾ ਥੱਲੇ ਊਂ ਤਾਂ ਪਹੁੰਚੀਦਾ ਨਹੀਂ, ਹੱਥ ਪਹੁੰਚਦਾ ਨਹੀਂ, ਤਾਂ ਸੋਟੀ ਤੇ ਚੜਾ ਕੇ ਫੇਰ ਲਾਉਣਾ ਪੈਂਦਾ।
ਟਾਈਮ ਅੱਠ ਵੱਜ ਗਏ ਜੀ। ਬਸ ਹੁਣ ਆਪਣੀ ਆਪਣੀ ਵੀ ਰੋਟੀ ਬਣਾਉਣੀ ਆ। ਬਸ ਮੈਂ ਪੋਚੇ ਲਾ ਕੇ ਗੁੰਨ੍ਹਦੀ ਆਟਾ।
ਜਸ਼ਨ ਕਾਲੂ ਤੇ ਉਹਨੂੰ ਅਹ ਜੈਰੀ ਨੂੰ ਲੜਾਈ ਜਾਂਦਾ।
ਕੁੱਤਿਆਂ ਨੂੰ ਲੜਾਈ ਜਾਂਦਾ, ਉਹ ਤਾਂ ਹੀ ਕਰੀ ਜਾਂਦਾ ਉਹ ਸਾਰਾ ਦਿਨ।
ਪੂਟੀ ਆ ਕੇ ਮੇਰੇ ਪੈਰਾਂ ਉੱਤੇ ਖੜ ਗਈ ਆ ਕੇ।
ਕੀ?
ਪੂਟੀ।
ਪੂਟੀ ਉਹਦਾ ਨਾਂ?
ਹੂੰ, ਜਸ਼ਨ ਨੇ ਦੱਸਿਆ ਸੀ ਮੈਨੂੰ ਤਾਂ।
ਹੂੰ। ਤੁਸੀਂ ਕੁੱਤਿਆਂ ਦੇ ਨਾਂ ਹੀ ਰੱਖੀ ਜਾਂਦੇ ਹੋ ਸਾਰਾ ਦਿਨ। ਹੁਣ ਤਿੰਨ ਛੁੱਟੀਆਂ ਪ੍ਰੀਤ, ਹਨਾ?
ਹੂੰ, ਅੱਜ ਤਾਂ ਪਹਿਲੀ ਛੁੱਟੀ ਸਾਡੀ। ਮਾਸੀ, ਕਈ ਲੋਕ ਤਾਂ ਕਹੀ ਜਾਂਦੇ ਅੱਜ ਮਦਰ ਡੇ ਹੈ, ਕਈ ਕਹਿੰਦੇ ਆ ਬਾਰਾਂ ਮਈ ਨੂੰ ਮਦਰ ਡੇ ਹੈ।
ਹੂੰ। ਮਾ ਬਾਰਾਂ ਨੂੰ ਆ ਗਏ।
ਹਾਂ, ਬਾਰਾਂ ਅਸੀਂ ਗੂਗਲ ਤੇ ਸਰਚ ਮਾਰਿਆ ਸੀਗਾ। ਜਿਹੜਾ ਐਮ ਐਚ ਡੀ ਦੀ ਸਕੂਲ 'ਚ ਹੈ, ਉਹ ਤਾਂ ਉਹ ਉਹ ਤਾਂ ਕਹਿੰਦੇ ਆ ਕਿ ਅੱਜ ਹੈ ਮਦਰਸ ਡੇ, ਕਿਉਂਕਿ ਕੱਲ੍ਹ ਫੰਕਸ਼ਨ ਕੀਤਾ ਸੀ।
ਅੱਛਾ।
ਤੇ ਆ ਮੈਂ ਅਸੀਂ ਤਾਂ ਗੂਗਲ ਤੇ ਸਰਚ ਮਾਰ ਕੇ ਵੀ ਦੇਖ ਲਿਆ, ਬਾਰਾਂ ਮਈ ਨੂੰ ਆ।
ਮੈਂ ਤਾਂ ਮੈਂ ਵੀ ਦੇਖਿਆ ਸੀ, ਬਾਰਾਂ ਨੂੰ ਆ ਗਏ।
ਹੂੰ, ਬਾਰਾਂ ਨੂੰ ਹੀ ਹੈ। ਬਾਰਾਂ ਨੂੰ ਵੀ ਛੁੱਟੀ, ਤਾਂ ਹੀ ਤਾਂ ਛੁੱਟੀਆਂ ਦਿੱਤੀਆਂ।
ਬਾਰਾਂ ਨੂੰ ਤਾਂ ਫਿਰ ਐਤਵਾਰ ਹੀ ਹੈ ਬੰਦਾ ਤਾਂ।
ਬਾਰਾਂ ਨੂੰ ਐ- ਹਾਂ, ਅੱਜ ਅੱਜ ਫਰਾਈਡੇ, ਸੈਚਰਡੇ, ਹਾਂ।
ਸੰਡੇ ਆ।
ਮਤਲਬ ਦੋ ਛੁੱਟੀਆਂ ਦਿੱਤੀਆਂ, ਇੱਕ ਤਾਂ ਸੰਡੇ ਦੀ ਆ ਗਈ।
ਹਾਂ। ਚਲੋ ਜੀ, ਲਾ ਕੇ ਆਪਾਂ ਪੋਚੇ, ਫਿਰ ਬਣਾਉਣੇ ਆ ਰੋਟੀ। ਮਿਲਦੇ ਆ ਤੁਹਾਨੂੰ ਫੇਰ। ਲੋ ਜੀ, ਆਪਾਂ ਲੱਗ ਗਏ ਰੋਟੀ ਤੇ ਧੁੱਪ ਸੂਰਜ ਆ ਗਿਆ ਜਮਾ ਮੱਛਰ ਤੇ। ਇੰਨੀ ਜ਼ਿਆਦਾ ਧੁੱਪ ਹੈ, ਰੋਜ਼ ਦਾ ਕੰਮ ਹੀ ਆ ਇਹ।
ਫਿਰ ਆਇਆ ਹੀ ਬੀਬੀ। ਹਾਏ, ਇਤਨੀ ਗਰਮੀ ਹੈ।
ਤੁਸੀਂ ਨਹੀਂ ਖਾਣੀ?
ਮੈਂ ਤੇ ਤੇਰੇ ਨਾਲ ਖਾਊਂ।
ਤੇਰਾ ਰੋਟੀ ਫੜਾਈ ਤਾਂ ਵਹਿ ਜਾ ਇੱਥੇ ਆ ਜਾ।
ਤੇਰਾ ਹੋਰ ਫੜਾਏ ਭਾਪੇ ਨੂੰ, ਫੇਰ ਫੜਾ, ਫੇਰ ਖਾ ਲਈ।
ਨਾਲੇ ਬੋਤਲ ਧਰ ਕੇ ਆਉਣ ਵਾਲੀ ਵਿੱਚ ਤੇ ਪਾਣੀ ਚ ਪਾਉਂਗੇ, ਲੱਸੀ ਚ ਪਾਣੀ ਤੇ ਛਾਵੇਂ ਧਰ ਲਾ।
ਖਾ ਲਓ ਜੀ ਰੋਟੀ ਸਾਰੇ ਭਿੰਡੀਆਂ ਦੀ ਸਬਜ਼ੀ ਦੇ ਨਾਲ। ਕੱਦੂ ਦੀ ਵੀ ਹੈ, ਭਿੰਡੀਆਂ ਦੀ ਵੀ ਹੈ।
ਪਹਿਲੇ ਮੈਂ ਨਵੀਂ ਵਧੀਆ ਸੀ।
ਕੀ ਹੋ ਗਿਆ?
ਉਹ ਭਿੰਡੀ ਕਹਿੰਦੀ ਨਹੀਂ।
ਲਓ ਜੀ, ਮੰਮੀ ਨਮਾ ਰਹੇ ਆ ਪਸ਼ੂ ਤੇ ਮੈਂ ਕਰਿਆ ਹੀ ਚਾਹ। ਬਸ ਆਪਣਾ ਕੰਮ ਨਿਬੜ ਗਿਆ ਸਾਰਾ। ਹੋਰ ਗਰਮੀ ਬਹੁਤ ਜ਼ਿਆਦਾ ਆ ਜੀ, ਪਸ਼ੂ ਸਾਰੇ ਜਣੇ ਰੋਜ਼ ਨਵਾਇਆ ਕਰੋ। ਰੇਤਾ ਕਿੰਨਾ ਕੱਲ ਪਿਆ ਹਨਾ ਨੇਰੀ ਵਾਲਾ। ਲਓ ਜੀ, ਮੰਮੀ ਨਮਾ ਰਹੇ ਆ ਪਸ਼ੂ ਤੇ ਮੈਂ ਕਰਿਆ ਹੀ ਚਾਹ ਤੇ ਹੁਣ ਬੱਚਾ ਪਾਰਟੀ ਨੂੰ ਪੁੱਛਦੇ ਆ ਨਹਾਉਣ ਦਾ। ਤੇ ਆ ਲਓ ਜੀ, ਸਾਰੇ ਆ ਵੀ ਨਵਾਤੀਆਂ ਤੇ ਗੋਹਾ ਜਿਹਾ ਟਾਲਦੇ ਆ ਇਹਨਾਂ ਦਾ। ਮੈਂ ਫੌੜਾ ਲਿਆਉਣੀ ਆ ਚੱਕ ਕੇ। ਨਾ ਲਓ ਭਾਈ,
ਗਿਆਰਾਂ ਫੁੱਟ ਤੇਰਾ ਗਿਆਰਾਂ ਫੁੱਟ।
ਓਏ ਫੁੱਟ ਫੁੱਟ,
ਕਿਉਂ ਬਾਈ ਦਾ ਮੰਮੀ, ਬਾਈ ਦਾ
ਲੜੋ ਨਾ, ਲੜੋ ਨਾ, ਹਜੇ ਸਾਰਾ ਦਿਨ ਪਿਆ।
ਮੰਮੀ ਗਿਆਰਾਂ ਗਿਆਰਾਂ ਕਿੰਨੇ ਹੁੰਦੇ ਆ?
ਬਾਈ ਦਾ
ਬਾਈ।
ਗਿਆਰਾਂ ਗਿਆਰਾਂ।
ਬਾਈ
ਹਾਂ, ਬਾਈ ਹੁੰਦੇ ਆ।
ਮੈਂ ਅੰਗਰੇਜ਼ੀ ਭੌਂਕੀ ਜਾਂਦਾ।
ਹਾਂ।
ਭੌਂਕੀ ਆਈ ਨਹੀਂ ਆਦੇ ਹੁੰਦੇ ਪੁੱਤ, ਬੋਲੀ ਜਾਂਦਾ
ਹਟ ਜਾ ਕੇ।
ਤੂੰ ਮੇਰੇ ਕੋਲੇ ਨਾ ਭਾਈ। ਓਏ ਲੱਸੀ ਪੀ ਕੇ ਦੇਖੀ ਢਿੱਡ ਕਰਿਆ।
ਆ ਜਸ਼ਨ ਵਾਲੇ ਕੁੱਤੇ ਨੂੰ ਨਾ।
ਲਓ ਜੀ, ਆਪਾਂ ਪਾ ਰਹੇ ਹਾਂ ਕੂਲਰ 'ਚ ਪਾਣੀ। ਡੁੱਲੀ ਨਾ। ਦੋ ਟਾਈਮ ਭਰਨਾ ਪੈਂਦਾ ਜੀ, ਸਵੇਰ ਸ਼ਾਮ। ਰਾਤ ਕੱਲ ਪਾਏਂਗੇ ਸੀ, ਅੱਧੀ ਟੈਂਕੀ ਕਰੀ ਸੀ ਕੱਲ, ਹੁਣ ਅੱਧੀ ਕਰ ਲਾਂਗੇ ਤੇ ਸਾਰੀ ਰਾਤ ਵਧੀਆ ਚੱਲੀ ਗਿਆ ਅੱਧੀ ਟੈਂਕੀ 'ਚ। ਹੈ ਸਭ ਨਾਲੋਂ ਔਖਾ ਕੰਮ ਹੁੰਦਾ ਕੂਲਰ ਦੀ ਟੈਂਕੀ ਭਰਨਾ, ਬਹੁਤ ਜ਼ਿਆਦਾ ਔਖਾ ਕੰਮ ਹੈ। ਲਓ ਜੀ, ਚਾਹ ਪਾਣੀ ਪੀ ਕੇ ਆਪਾਂ ਬਹਿ ਗਏ ਸੀਗੇ ਬਾਹਰ ਤੇ ਅੱਜ ਮੌਸਮ ਹੋ ਰਿਹਾ ਬਹੁਤ ਜ਼ਿਆਦਾ ਖਰਾਬ ਤੇ ਡੈਡੀ ਨੇ ਹਰਾ ਚਾਰਾ ਕੁਤਰਤਾ ਤੇ ਬਸ ਹੁਣ ਪਾਉਣੇ ਆ ਨੀਰਾ ਚਾਰਾ, ਟਾਈਮ ਨਾਲ ਖਾ ਲੈਣਗੇ ਪਸ਼ੂ। ਕੋਈ ਕੋਈ ਕਣੀ ਜਿਹੀ ਡਿੱਗੀ ਜਾਂਦੀ ਆ ਤੇ ਮੀਂਹ ਦੱਸੀ ਜਾਂਦੇ ਆ। ਓਏ ਪੰਗੇ ਲੈਣ ਵਾਸਤੇ ਉਹ ਕਰਿਆ ਇਹਨੇ, ਸੂਲ ਸੂਲ ਵੱਜੂਗਾ ਇੱਧਰ।
ਖਰਾਬ ਕਰ ਲੂਗਾ।
ਚਲੋ ਜੀ, ਪਾ ਲਈਏ ਆਪਾਂ ਨੀਰਾ ਚਾਰਾ, ਮਿਲਦੇ ਆ ਤੁਹਾਨੂੰ ਫੇਰ।
ਆਹ ਫਿਰ ਕੀ ਕਰ ਲਿਆ।
ਆਈ ਹੈ।
ਚਾਚਾ ਆ ਗਿਆ। ਹੋਰ
ਚਾਚਾ ਨਾ, ਚਾਚਾ ਆਊਗਾ ਸੱਤ ਵਜੇ। ਹੂੰ
ਮਾਸੀ ਯਾਦ ਹੈ? ਹਾਂ।
ਹੂੰ। ਲਓ ਜੀ, ਮੌਸਮ ਬਹੁਤ ਜ਼ਿਆਦਾ ਖਰਾਬ ਹੋ ਰਿਹਾ, ਇੰਨੀ ਗਰਮਾਇਸ਼ ਹੋਈ ਪਈ ਹੈ ਨਾ, ਪੁੱਛੋ ਹੀ। ਗਰਮਾਇਸ਼ ਹੋ ਰਿਹਾ ਬਾਹਲੀ।
ਰੱਬ ਗੁੜ ਗੁੜ ਕਰੀ ਜਾਂਦਾ। ਕੇਰਾਂ ਤਾਂ ਖੜੀਆਂ ਦੀਆਂ ਪਾ ਕੇ ਹਟ ਗਿਆ ਜੀ, ਮਾੜੀਆਂ ਮੋਟੀਆਂ ਦੀਆਂ ਆਈਆਂ ਸੀ, ਮੈਂ ਕਿਹਾ ਪਾ ਦਈਏ ਨੀਰਾ, ਟਾਈਮ ਨਾਲ ਖਾ ਲੈਣਗੇ ਤੁਸੀਂ।
ਮਾਸੀ, ਉਧਰ ਬਾਹਰ ਨਾ ਲਾਲ ਲਾਲ ਰੰਗ ਦੀ ਨਾ ਲਾਈਟ ਜਗੀ ਜਾਂਦੀ ਆ, ਪਤਾ ਨੀ ਕੀ।
ਲਾਈਟ ਨਹੀਂ ਜਗਦੀ, ਉਹ ਬਿਜਲੀ ਦਾ ਹੋਣਾ
ਲਾਲ।
ਲਸ਼ਕਦਾ ਰੱਬ।
ਉਹ ਥੱਲੇ ਐ, ਥੱਲੇ ਐ।
ਤਾਂ ਤੋਂ ਥੱਲੇ ਹੀ ਆਊ ਫਿਰ ਬਿਜਲੀ।
ਹੂੰ ਹੂੰ ਆਹ ਗੱਲ ਨਹੀਂ, ਉਹ ਥੱਲੇ ਰਹੀ ਜਾਂਦੀ ਤੇ ਬਾਰੀ ਬਾਰੀ ਚਮਕੀ ਜਾਂਦੀ ਆ ਲਾਲ ਕਲਰ ਦੀ। ਮੈਂ ਤਾਂ ਲੱਗਦਾ
ਮੰਮੀ, ਦਾਲ ਕਾਹਦੀ ਲਾਉਣੀ ਹੈ? ਦਾਲ ਕਾਸੇ ਦੀ ਲਿਆਓ ਪੁੱਤ, ਮੇਰਾ ਜੀ ਕਰਦਾ। ਹੁਣ ਤਾਂ ਭਿੰਡੀਆਂ ਪਈਆਂ।
ਕਿਸੇ ਦੀ
ਭਿੰਡੀਆਂ ਬਣਾ ਲਓ ਫਿਰ।
ਪਈਆਂ ਭਿੰਡੀਆਂ ਬਣਾ ਰੱਖੀ ਹੈ।
ਕਾਲੂ ਕਿਸਨ ਕਾਲੂ।
ਕਿਹਦੀ ਲੈ ਕਿਸੇ ਨੇ ਵੀ।
ਕਾਸੇ ਦੀ ਲਿਆਓ ਉੱਥੇ ਦੇਖ ਦੇਖ ਕੇ। ਚਲੋ ਜੀ, ਪਸ਼ੂ ਬਣ ਗਈ, ਫਿਰ ਮਿਲਦੇ। ਲਓ ਜੀ, ਨੀਰਾ ਚਾਰਾ ਪਾਤਾ ਮੈਂ ਤੇ ਛਟੀਆਂ ਛੁਟੀਆਂ ਲਿਆਈ, ਅੰਦਰ ਧਰ ਲਏ ਦੋ ਤਿੰਨ ਥੱਬੇ, ਕਿਉਂਕਿ ਰੱਬ ਦਾ ਮੌਸਮ ਹੋ ਰਿਹਾ ਐਵੇਂ ਪੂਰਾ ਐ ਹੋਇਆ ਪਿਆ ਵੀ ਹੁਣ ਵੀ ਆਇਆ, ਹੁਣ ਵੀ ਆਇਆ, ਇੰਨੀ ਦਹਿਮ ਹੋਇਆ ਪਿਆ।
ਉੱਧਰ ਦਿਖਾ ਕੇ ਆਉਣਾ ਹੈ।
ਤੇ ਜਸ਼ਨ ਆਪਣਾ ਖਾਈ ਜਾਂਦਾ ਚੀਕੂ, ਕਰ ਲਿਆ ਕੇ ਦਿੱਤੇ ਸੀ ਇਹਨੂੰ, ਬੁਖਾਰ ਸੀਗਾ, ਬੁਖਾਰ ਹੋ ਗਿਆ ਸੀ ਇਹਨੂੰ, ਇੱਕ ਸੌ ਤਿੰਨ ਬੁਖਾਰ ਸੀ।
ਖਾ ਲਓ ਜੀ। ਹੁਣ ਮੈਂ ਖਾਈ।
ਖਾ ਲਓ ਜੀ, ਤਿੰਨ ਫਾੜੀਆਂ ਰਹਿ ਗਈਆਂ। ਤੇ ਡਾਕਟਰ ਕਹਿੰਦਾ ਵੀ ਇਹਨੇ ਵੀ ਮੁੜਕਾ ਮੜਕਾ ਆਇਆ ਸੀਗਾ ਖੇਡਦੇ ਨੂੰ ਤੇ ਇਹਨੇ ਠੰਡਾ ਪਾਣੀ ਪੀਤਾ, ਤੇ ਠੰਡਾ ਪਾਣੀ ਇਹਨੇ ਪੀਤਾ ਪਿੰਡ ਵਾਲੇ ਘਰੇ ਖੇਡਦਾ ਸੀ ਜਦੋਂ, ਜਿੱਦੇ ਇਹਨੇ ਬਣਾਣਾ ਬਣਾਣਾ ਨਹੀਂ ਮੈਂਗੋ ਸ਼ੇਕ ਪੀਤਾ, ਉਹ ਠੰਡਾ ਵਾਲਾ ਸੀਗਾ, ਮੁੜਕਾ ਆਇਆ ਸੀ ਤੇ ਪੀ ਗਿਆ ਬਰਫ਼ ਪਾ ਕੇ।
ਬਾਹਰ ਫੜਾ ਹੈ ਹੀ ਨਹੀਂ ਸੀ।
ਮੰਨਦਾ ਨਹੀਂ। ਲਓ ਜੀ, ਤੇ ਚੀਰ ਕੇ ਦਿੱਤੇ ਇਹਨੂੰ ਹੁਣ ਦੋ ਤਿੰਨ ਖਾ, ਦੋ ਤਿੰਨ ਕੱਲ੍ਹ ਚੀਰੇ ਸੀ।
ਖਾ ਲਓ।
ਕੱਲ੍ਹ ਤਾਂ ਇਹਨੂੰ ਚੰਗੇ ਨਹੀਂ ਲੱਗੇ, ਬੁਖਾਰ ਨਾਲ ਮੂੰਹ ਕੌੜਾ ਸੀ। ਤੇ ਹੁਣ ਮੰਮੀ ਕਹਿੰਦਾ ਰਾਤ ਤਾਂ ਕੌੜੇ ਲੱਗਦੇ ਸੀ, ਹੁਣ ਸਵਾਦ ਲੱਗਦੇ ਆ। ਮੈਂ ਕਿਹਾ ਰਾਤ ਤੇਰਾ ਆਪਦਾ ਸਹਿ ਸਹੀ ਹੈ ਨਹੀਂ ਸੀਗਾ, ਮੂੰਹ ਬੁਖਾਰ ਨਾਲ ਕੌੜਾ ਹੋਇਆ ਪਿਆ ਸੀ। ਖਾ ਲਾ ਪੁੱਤ, ਖਾ ਲਾ, ਇੱਕ ਦੇ ਦੇ, ਇੱਕ ਤੇਰੀ ਇੱਕ ਮੇਰੀ। ਨਹੀਂ ਪੁੱਤ, ਖਾ ਇੱਕ।
ਪਾਣੀ ਹੈ।
ਪਾਣੀ ਲਿਆਉਣੀ ਆ।
ਚਲੋ ਜੀ, ਹੁਣ ਕੱਢਦੇ ਹਾਂ ਧਾਰਾਂ ਧੂਰਾਂ, ਫਿਰ ਮਿਲਦੇ ਹਾਂ।
ਜੀ ਬੀਬੀ ਚੀਰੀ ਜਾਂਦੀ ਆ ਸਬਜ਼ੀ ਤੇ ਮੰਮੀ ਧਾਰ ਕੱਢੀ ਜਾਂਦੀ ਹੈ।
ਤੜਕੇ ਤੜਕੇ ਬਣਾਈਆਂ ਸੀ ਭਿੰਡੀਆਂ, ਭਿੰਡੀਆਂ ਸਬਜ਼ੀ ਹੁਣ ਥੋੜੀ ਆ। ਹੁਣ ਅਸੀਂ ਇੱਕ ਆਲੂ ਧਰ ਲੈਂਦੇ ਹਾਂ, ਕੱਦੂ ਖਾਂਦਿਆਂ ਨੂੰ ਵੀ ਦੋ ਦਿਨ ਹੋ ਗਏ ਸੀ। ਅੱਜ ਆਲੂ ਬਣਾ ਦਿੰਦੇ ਆ।
ਹਜੇ ਡੈਡੀ ਸੰਦਿਆ ਨਹੀਂ ਆ ਗਿਆ।
ਕਿੱਥੇ ਆ? ਆ ਗਿਆ। ਹਾਂ, ਅੱਜ ਤਾਂ ਸਦਿਆ ਆ ਗਿਆ।
ਕਤੂਰੇ ਤਾਲੂ ਦੇਖ ਤਾਲੂ।
ਅੱਜ ਮੈਂ ਸਦਿਆ ਛੁੱਟੀ ਕਰ
ਹੈਂ?
ਅੱਜ।
ਅੱਜ ਉਹ ਕਿਤੇ ਗਏ ਵੀ ਆ ਮੋਟਰ ਲੈਣ, ਮੋਟਰ ਖੜ ਗਈ।
ਅੱਛਾ ਜੀ, ਕਦੋਂ ਕਸਰ
ਸਾਢੇ ਤਾਂ ਗਿਆਰਾਂ ਵਜੇ ਹੀ ਗਈ ਸੀ, ਸਾਢੇ ਗਿਆਰਾਂ ਬਾਰਾਂ ਕੁ ਵਜੇ ਵਗ ਗਏ ਸੀ, ਉਦੋਂ ਹੀ ਬੈਠੇ ਆ।
ਜਾਣਗੇ ਤਾਂ ਪੂਰੇ ਹੀ।
ਹੂੰ, ਹੁਣ ਉਹ ਕਹਿੰਦੇ ਵਗ ਜਾ, ਤੜਕੇ ਘੰਟਾ ਸੁਨੇਹਾ ਆ ਜੀ। ਕੰਮ ਤਾਂ ਹੈ ਨਹੀਂ, ਕਹਿੰਦਾ ਸਾਨੂੰ ਲੇਟ ਹੋ ਜਾਣਾ ਉਸ ਤੋਂ ਬਾਅਦ।
ਅੱਛਾ।
ਹਾਂ, ਪੰਜ ਵਜੇ ਤੁਰਿਆ ਸੀ, ਸਾਢੇ ਪੰਜ ਵਜੇ, ਅੱਧੇ ਘੰਟੇ ਚ।
ਵਾਟ ਹੈਗੀ। ਤੜਕੇ ਪਹਿਲਾਂ ਤੂੰ ਆਏਂਗਾ, ਫਿਰ ਆਏਂਗਾ।
ਆਏਂ ਜਾਂਦਾ ਸੀ, ਇਹ ਕੁੱਤਾ ਆ ਗਿਆ ਮੇਰੇ ਮਗਰ ਜੀ, ਫਿਰ ਮੈਂ ਕੁੱਤਾ ਆਇਆ, ਫਿਰ ਆ ਗਿਆ ਖੋਲੇ।
ਜੀ ਮੈਂ ਲਿਆਂਦਾ ਟਰੈਕਟਰ,
ਮੈਂ ਲਾਇਆ ਹੈ ਜੀ ਦੋ ਸੌ ਰੁਪਿਆ,
ਇੱਕ ਹੋਰ ਲਿਆਉਂਗਾ।
ਇੱਕ ਦੋ ਸੌ ਹੋਰ ਲਾ ਕੇ ਆਉਂਗਾ,
ਨਹੀਂ, ਤਿੰਨ ਸੌ,
ਤਿੰਨ ਸੌ।
ਪੰਜ ਸੌ ਰੁਪਿਆ
ਲਓ ਜੀ, ਸਾਢੇ ਪੰਜ ਹੋ ਗਏ ਤੇ ਮੌਸਮ ਖਰਾਬ ਹੈ। ਮੈਂ ਕਿਹਾ ਚੱਲ ਧਾਰਾਂ ਕੱਢ ਲਈਏ ਟਾਈਮ ਨਾਲ। ਅੱਜ ਟਾਈਮ ਨਹੀਂ ਆ ਗਿਆ, ਕੰਮ ਹੈ ਨਹੀਂ।
ਤਾਂ ਤਾਂ ਮੈਂ ਤਾਂ ਬਾਰਾਂ ਵਜੇ ਦਾ ਵਿਹਲਾ ਹੀ ਬੈਠਾ।
ਅੱਛਾ ਜੀ, ਸਿਮ ਤਾਂ ਕੀ ਕਰਨਾ ਹੈ, ਐਵੇਂ ਖਰਚਾ ਤਾਂ ਨਹੀਂ ਵਧਾਉਣਾ। ਹੂੰ ਹੌਸਪੋਟ ਹੀ ਹੋਣ ਲੱਗ ਜੇ। ਮੇਰੇ ਵਾਲੇ ਚ ਨੈਟ ਵਾਧੂ ਹੁੰਦਾ, ਮੁੱਕਦਾ ਹੀ ਨਹੀਂ ਬਸ ਸਾਨੂੰ ਦੋਨਾਂ ਨੂੰ ਮਾਂ ਪੁੱਤਾਂ ਨੂੰ।
ਉਹ ਸਿਮ ਕਿੱਧਰ ਗਿਆ ਜਿਹੜਾ ਮੈਂ ਤੈਨੂੰ ਦਿੱਤਾ ਸੀ?
ਤੂੰ ਆਪ ਨੇ ਤਾਂ ਕਮਾਇਆ ਉਹ, ਜਦੋਂ ਕੀਰਤੂ ਨੂੰ ਫੋਨ ਦੇ ਕੇ ਆਇਆ। ਹਾਂ, ਤਾਂ ਦੇਖੀ ਹੁਣ ਕਮਾ ਕੇ ਆਪ ਦੁੱਧ ਚ ਨਾ ਜੀ।
ਆਹ ਸਿਮ ਵੇਚਣ ਵਾਲੇ ਆਉਂਦੇ ਹੁੰਦੇ ਆ ਅੱਡੇ ਤੇ, ਕੀ ਮਿਲਦੀ ਆ ਸੌ ਸੌ ਪੰਜਾਹ ਰੁਪਏ ਦਾ ਦੇ ਦਿੰਦੇ।
ਤੇ ਫਿਰ ਉਹ ਚ ਪੈਸੇ ਵੀ ਪਾਉਣੇ ਪਿਆ ਕਰਨਗੇ।
ਹਾਂ, ਦੋ ਤਿੰਨ ਮਹੀਨੇ ਮਿਲੂਗਾ ਨੈਟ।
ਫਰੀ।
ਹਾਂ,
ਹਾਂ, ਤਿੰਨ ਮਹੀਨੇ ਚੱਲਦਾ, ਪੰਜ ਸੌ ਦਾ ਨਹੀਂ ਦਿੰਦੇ ਮੈਨੂੰ ਲੱਗਦਾ।
ਹਾਂ, ਪੰਜ ਸੌ ਦਾ ਵੀ ਦਿੰਦੇ।
ਲਓ ਜੀ, ਰੱਬ ਨੇ ਧੁੱਪ ਕੱਢ ਲਈ ਹੁਣ। ਜਾ ਓਏ ਰੱਬਾ, ਵਧੀਆ ਹੀ ਹੈ ਰੱਬ ਦੇ ਤਮਾਸ਼ੇ, ਰੰਗ ਤਮਾਸ਼ੇ।
ਕਹਿ ਦਿੰਦੇ ਆ ਗਿੱਦੜ ਤੇ ਗਿੱਦੜੀ ਦਾ ਵਿਆਹ ਹੋਈ ਜਾਂਦਾ।
ਇਹਦੇ ਸਰਸੇ ਤੇ ਬਣ ਗਏ।
ਮੀਂਹ ਪੈਂਦਾ ਹੋਵੇ ਫੇਰ ਹੁੰਦਾ।
ਲਾਈਟ।
ਲਓ ਜੀ, ਆਪਾਂ ਬਣਾਉਣੇ ਆ ਸਬਜ਼ੀ ਆਲੂ, ਤੜਕੇ ਵਾਲੀ ਵੀ ਪਈ ਆ, ਭਿੰਡੀਆਂ। ਜਿਹਨੇ ਭਿੰਡੀ ਕੌਣ ਤੂੰ ਖਾਏਗਾ ਭਿੰਡੀ ਕਿ ਆਲੂ?
ਆਲੂ ਕੱਲੇ ਆਲੂ ਹੈ?
ਕਿਹੜੀ ਖਾਏਗਾ?
ਦੋਨੋਂ ਹੀ।
ਲਓ ਜੀ, ਸਬਜ਼ੀ ਆਪਣੀ ਬਣ ਰਹੀ ਹੈ, ਪਰ ਆਏ ਆ ਹਵਾ ਬਹੁਤ ਜ਼ਿਆਦਾ, ਅੱਗ ਬਾਹਰ ਨੂੰ ਆਉਂਦੀ ਆ ਤੇ ਰੱਬ ਦਾ ਜੀ ਵੀ ਕਰਦਾ ਮੀਂਹ ਪਾਉਣ ਨੂੰ। ਦੇਖੋ ਕਣੀਆਂ ਸਿੱਟੀ ਜਾਂਦੀਆਂ ਤੇ ਹਵਾ ਵੀ ਬਹੁਤ ਤੇਜ਼ ਚੱਲੀ ਜਾਂਦੀ ਆ। ਦੀਦੀ ਨੀ ਹੋਣੀ ਕੈਮਰੇ ਚੋਂ, ਪੀਂਘ ਪਾ ਰੱਖੀ ਹੈ ਰੱਬ ਨੇ, ਉਹ ਮਾੜੀ ਜਿਹੀ ਦੀਦੀ ਛੱਤ ਰੰਗੀ ਪਈ। ਤੇ ਮੌਸਮ ਦੇਖੋ ਤੁਸੀਂ ਕਿੰਨਾ ਖਰਾਬ, ਇੰਨਾ ਖਰਾਬ ਹੋ ਰਿਹਾ ਮੌਸਮ। ਚਲੋ ਜੀ, ਅੱਜ ਦੇ ਬਲੌਗ ਦਾ ਆਪਾਂ ਇੱਥੇ ਹੀ ਕਰਦੇ ਐਂਡ, ਕਿਉਂਕਿ ਮੈਂ ਫੋਨ ਲਾਉਣਾ ਚਾਰਜ ਤੇ ਆਪਣੇ ਇਨਵਰਟਰ ਹੈ ਨਹੀਂਗਾ, ਕਿਉਂਕਿ ਲਾਈਟ ਦਾ ਕੋਈ ਭਰੋਸਾ ਨਹੀਂ ਕਦੋਂ ਕੱਟ ਦੇਣ। ਜਦੋਂ ਮਾੜਾ ਜਿਹਾ ਮੀਂਹ ਆ ਗਿਆ ਜਾਂ ਹਵਾ ਹਨੇਰੀ ਆ ਗਈ, ਨਾਲ ਦੀ ਨਾਲ ਲਾਈਟ ਜਾਊਗੀ। ਤੇ ਆਪਾਂ ਅੱਜ ਦੇ ਬਲੌਗ ਦਾ ਇੱਥੇ ਹੀ ਕਰਦੇ ਹਾਂ ਜੀ ਐਂਡ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ, ਸਾਰੇ ਵੀਡੀਓ ਨੂੰ ਲਾਈਕ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ ਤੇ ਅੱਗੇ ਕਰਿਓ ਜੀ ਸ਼ੇਅਰ। ਤੇ ਬਾਕੀ ਆਪਣੇ ਵੀਡੀਓ ਨੂੰ ਸਾਰੇ ਜਣੇ ਪੂਰਾ ਦੇਖਿਆ ਕਰੋ ਜੀ, ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋ ਜੇ। ਤੇ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ, ਸਾਰੇ ਜਣੇ ਪੂਰਾ ਸਪੋਰਟ ਕਰੋ। ਤੇ ਬਾਕੀ ਜੀ ਹੱਸਦੇ ਰਹੋ, ਬਸਦੇ ਰਹੋ ਤੇ ਸਾਡੀਆਂ ਵੀਡੀਓ ਇਸੇ ਤਰ੍ਹਾਂ ਦੇਖਦੇ ਰਹੋ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਜੀ। ਤੇ ਬਾਏ ਬਾਏ।